ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਬਿਜਲੀ ਬੋਰਡ ਸਰਕਲ ਜਲੰਧਰ ਫਗਵਾੜਾ ਵੱਲੋਂ ਬਿਜਲੀ ਘਰ ਬੰਗਾ ਰੋਡ ਵਿਖੇ ਸਰਕਾਰ ਦੀਆਂ ਮੁਲਾਜ਼ਮ ਮਾਰੂ ਨੀਤੀਆਂ ਖਿਲਾਫ ਪ੍ਰਦਰਸ਼ਨ ਕਰਦਿਆਂ ਸਰਕਾਰ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਮੁਲਾਜ਼ਮਾਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸਰਕਾਰ ਵੱਲੋਂ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਦਿੱਤੇ ਜਾਣਾ ਬਹੁਤ ਹੀ ਨਿੰਦਣਯੋਗ ਹੈ। ਇਸ ਤੋਂ ਇਲਾਵਾ ਉਹਨਾਂ ਮੰਗ ਕੀਤੀ ਕਿ ਬਿਜਲੀ ਬੋਰਡ ਵਿੱਚ ਕੱਚੇ ਕਾਮੇ ਜੋ ਰੱਖੇ ਗਏ ਹਨ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਅਗਰ ਉਹਨਾਂ ਦੀਆਂ ਮੰਗਾਂ ਨੂੰ ਸਰਕਾਰ ਨੇ ਪੂਰਾ ਨਾ ਕੀਤਾ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬਿਜਲੀ ਵਿਭਾਗ ਦੇ ਮੁਲਾਜ਼ਮ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦਾ ਸਾਡਾ ਸਮੂਹ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਬੰਗਾ ਰੋਡ 132 ਮੰਡਲ ਦਫ਼ਤਰ ਦੇ ਅੱਗੇ ਜਿਹੜਾ ਇਹ ਰੋਸ ਰੈਲੀ ਤੇ ਅਰਥੀ ਫੂਕ ਸਰਕਾਰ ਦੇ ਜਿਹੜੇ ਮੁਜ਼ਾਹਰੇ ਕੀਤੇ ਜਾ ਰਹੇ ਆ, ਇਹਦਾ ਮੇਨ ਮਕਸਦ ਸੈਂਟਰ ਦੀ ਸਰਕਾਰ ਆ, ਜੋ ਬਿਜਲੀ ਬੋਰਡ ਦੀਆਂ ਜ਼ਮੀਨਾਂ ਆ, ਜੋ ਸਾਡੇ ਪੁਰਾਣੇ ਵਡੇਰਿਆਂ ਨੇ ਜਿਹੜੀਆਂ ਆਪਣੀਆਂ ਬੜੀਆਂ ਮਿਹਨਤਾਂ ਕਰਕੇ ਜਿਹੜੀਆਂ ਇਹ ਬਣਾਇਆ ਹੋਇਆ ਸੀਗਾ ਇਸ ਬਿਜਲੀ ਬੋਰਡ ਨੂੰ, ਉਹ ਸੈਂਟਰ ਦੀਆਂ ਸਰਕਾਰਾਂ ਤੇ ਜੋ ਸਾਡੀ ਸਟੇਟ ਸਰਕਾਰ ਆ, ਉਹ ਬਿਜਲੀ ਬੋਰਡ ਦੀਆਂ ਜ਼ਮੀਨਾਂ ਜਿਹੜੀਆਂ ਵੇਚਣ ਜਾ ਰਹੀ ਆ ਅਤੇ ਬਿਜਲੀ ਬੋਰਡ ਨੂੰ ਹਰ ਪੱਖੋਂ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਜਾ ਰਹੀ ਆ ਅਤੇ ਨਵੀਂ ਪੱਕੀ ਨਾ ਭਰਤੀ ਕਰਕੇ ਉਹ ਜੋ ਗਲਤ ਕੰਮ ਕਰ ਰਹੇ ਆ, ਉਹਦੇ ਵਿੱਚ ਉਹ ਸੀਐਚਪੀ ਨਾਂ ਦੇ ਕਾਮੇ ਜਿਹੜੇ ਪ੍ਰਾਈਵੇਟ ਤੌਰ ਤੇ ਰੱਖ ਕੇ ਉਹਨਾਂ ਦਾ ਜਾਣੀ ਖੂਨ ਚੋੜ ਰਹੇ ਆ, ਉਸ ਦੇ ਵਿਰੋਧ ਦੇ ਵਿੱਚ ਇਹ ਸਮੂਹ ਜਥੇਬੰਦੀਆਂ ਵੱਲੋਂ ਸੂਬੇ ਲੈਵਲ ਤੇ ਫੈਸਲਾ ਕੀਤਾ ਗਿਆ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਅਤੇ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਸਾਰੀਆਂ ਹੀ ਕੁੱਲ ਲਗਭਗ ਹੈ। ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਇਹ ਸਰਕਾਰ ਦੀਆਂ ਅਰਥੀ ਫੂਕ ਮੁਜ਼ਾਹਰੇ ਅਤੇ ਰੈਲੀਆਂ ਜਿਹੜੀਆਂ ਮੰਡਲ ਦਫ਼ਤਰਾਂ ਦੇ ਅੱਗੇ ਅੱਜ ਕਰਨੀਆਂ ਆ। ਤੇ ਸਾਡੀ ਇਹ ਜਥੇਬੰਦੀਆਂ ਦੀ ਸਰਕਾਰ ਨੂੰ ਚੇਤਾਵਨੀ ਆ ਕਿ ਜਿਹੜੀਆਂ ਜ਼ਮੀਨਾਂ ਆ ਬਿਜਲੀ ਬੋਰਡ ਦੀਆਂ, ਉਹਨਾਂ ਨੂੰ ਵੇਚਿਆ ਨਾ ਜਾਵੇ। ਇੱਥੇ ਨਵੀਂ ਭਰਤੀ ਕਰਕੇ ਲੋਕਾਂ ਨੂੰ, ਜੋ ਪੜ੍ਹੇ ਲਿਖੇ ਸਾਡੇ ਬੱਚੇ, ਸਾਡੇ ਭਾਈ ਭਰਾ ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਪੜ੍ਹ ਲਿਖ ਕੇ ਜਿਹੜੇ ਉੱਥੇ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹਨਾਂ ਨੂੰ ਪੱਕੇ ਤੌਰ ਤੇ ਰੁਜ਼ਗਾਰ ਦੇ ਕੇ ਇਸ ਬਿਜਲੀ ਬੋਰਡ ਦੇ ਵਿੱਚ ਭਰਤੀ ਕੀਤਾ ਜਾਵੇ।
ਜਿਹੜਾ ਇਹ ਬਿਜਲੀ ਐਕਟ 25 ਲਿਆ ਰਿਹਾ ਸੋਧ ਦਾ, ਉਹਦੇ ਵਿੱਚ ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਅਸੀਂ ਇਹਨਾਂ ਸਰਕਾਰਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਇਹ ਜਿੰਨਾ ਕੁਝ ਵੀ ਬਣਾਇਆ, ਅਸੀਂ ਕਿਸੇ ਸਮੇਂ ਇਹ ਸੀ ਵੀ ਜਦੋਂ ਕਹਿੰਦੇ ਸੀ ਕੰਪਨੀਆਂ ਜਿਹੜੀਆਂ ਹੈਗੀਆਂ ਉਹਨਾਂ ਵਿੱਚ ਘਾਟਾ ਪੈਂਦਾ, ਪ੍ਰਾਈਵੇਟੇਸ਼ਨ ਦਾ ਘਾਟਾ ਪੈਂਦਾ ਤੇ ਬੋਰਡ ਬਣਾਏ ਸੀ। ਅਸੀਂ ਉਦੋਂ ਭਰਤੀ ਹੋਏ ਸੀ ਤੇ ਭਰਤੀ ਹੋ ਕੇ ਅੱਜ ਜਦੋਂ ਦਫ਼ਤਰ ਕਿਰਾਏ ਤੇ ਹੁੰਦੇ ਸੀ, ਅੱਜ ਜਦੋਂ ਉਹ ਦਫ਼ਤਰ ਜਿਹੜੇ ਹੈਗੇ ਆ, ਉਹ ਮਹਿਕਮਾ ਜਿਹੜਾ ਹੈਗਾ ਕਹਿੰਦੇ ਸੀ ਜਿਹੜਾ ਘਾਟੇ ਦਿੰਦਾ, ਤੇ ਅੱਜ ਉਹ ਜਿਹੜਾ ਮਹਿਕਮਾ ਜੋ ਇੰਨੀ ਆਮਦਨ ਦੇਣ ਲੱਗ ਪਿਆ, ਇੰਨੀ ਜਾਇਦਾਦ ਬਣਾਉਣ ਲੱਗ ਪਿਆ, ਇਹ ਸਾਡੀ ਮਿਹਨਤ ਦਾ ਸਦਕਾ ਜਿਹੜਾ ਸਾਰਾ ਕੁਝ ਬਣਿਆ। ਤੇ ਜੇ ਸਾਡੀ ਮਿਹਨਤ ਨੂੰ, ਸਾਡੀ ਖੂਨ ਪਸੀਨੇ ਦੀ ਕਮਾਈ ਨੂੰ ਇਹ ਸਮਝਦੇ ਹੋਣਗੇ ਅਸੀਂ ਵੇਚ ਲਾਂਗੇ, ਪਰ ਅਸੀਂ ਇੱਕ ਗੱਲ ਕਹਿੰਦੇ ਆ ਵੀ ਅਸੀਂ ਇਹਦਾ ਵਿਰੋਧ ਕਰਾਂਗੇ, ਪੂਰਾ ਵਿਰੋਧ, ਡਟਵਾਂ ਵਿਰੋਧ ਕਰਾਂਗੇ। ਇਹ ਜਿੱਥੇ ਜਿੱਥੇ ਜਾਣਗੇ ਅਸੀਂ ਉਹਨਾਂ ਦਾ ਪਿੱਛਾ ਕਰਾਂਗੇ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਇਹ ਐ ਨਾ ਸਮਝਣ ਵੀ ਅੱਗੇ ਸਾਡੇ ਹੀ ਵੱਡਿਆਂ ਨੇ ਲੜ ਕੇ ਆਜ਼ਾਦੀ ਲਈ ਸੀ, ਅਸੀਂ ਇੰਨਾ ਕੰਮ ਨਾ ਕਰ ਸਕੇ ਤੇ ਫਿਰ ਸਾਡੇ ਹਰਦੂ ਲਾਹਨਤ।